ਹਾਂਜੀ ਵੀਰ ਜੀ, ਚੌਥੀ ਵਾਰ ਹੋ ਗਿਆ ਲੱਗਦਾ।
ਇੱਕ ਇੱਕ ਮੈਂ ਪੁੱਛਦਾ ਅ ਅ, ਜੈਪਾਲ ਜੀ, ਜਿੱਦਾਂ ਤੁਸੀਂ ਐਮ ਸੀ ਆ ਜੀ ਕੌਂਸਲ ਦੇ ਇੱਥੇ, ਤੇ ਜਿਹੜਾ ਇਹ ਚੌਥੀ ਵਾਰ ਹੋਇਆ ਜੀ, ਹਨਾ, ਅ, ਕਿਹਦੇ ਲੱਗਦਾ ਤੁਹਾਨੂੰ, ਕਿੱਦਾਂ ਇਹ ਕੋਈ ਸ਼ੱਕ ਕਿਹਦੇ ਤੇ?
ਹਾਂਜੀ ਹਾਂਜੀ ਹਾਂਜੀ। ਦੇਖੋ ਗੱਲ ਇਹ ਹੈ ਜੀ, ਜਾਂ ਵਿੱਕੀ ਜੀ, ਗੱਲ ਇਹ ਆ ਵੀ ਇੱਥੇ ਨਾ ਮੈਨੂੰ ਤਾਂ ਇਹ ਲੱਗਦਾ ਵੀ ਕੋਈ ਜਿਹੜੀ ਇਹ ਡਿਵੈਲਪਮੈਂਟ ਹੈ ਨਾ, ਵੀ ਮੈਨੂੰ ਲੱਗਦਾ ਬਰਦਾਸ਼ਤ ਨਹੀਂ ਹੁੰਦੀ ਇਹਨਾਂ ਲੋਕਾਂ ਨੂੰ।
ਹੂੰ
ਪਤਾ ਨਹੀਂ ਕੀ ਡਿਵੈਲਪਮੈਂਟ ਤੋਂ। ਬੱਚਿਆਂ ਦੇ ਝੂਲੇ ਆ, ਸਵੇਰੇ ਬੱਚੇ ਆਉਂਦੇ ਆ, ਸ਼ਾਮ ਨੂੰ ਵੀ ਆਉਂਦੇ ਆ, ਇਹਨਾਂ ਤੋਂ ਕੀ ਦੁਸ਼ਮਣੀ ਹੈਗੀ? ਜੇ ਕੋਈ ਗੱਲਬਾਤ ਹੈਗੀ ਤਾਂ ਸਿੱਧਾ ਖੁੱਲ੍ਹ ਕੇ ਗੱਲ ਕਰੇ ਜੇ ਕੋਈ ਕਿਸੇ ਨੂੰ ਲੱਗਦਾ।
ਹੂੰ ਹੂੰ ਹੂੰ
ਪਰ ਇਹ ਚੀਜ਼ਾਂ ਜਿਹੜੀਆਂ ਪਹਿਲਾਂ ਬੂਟੇ ਤੋੜ ਗਏ, ਉਸ ਤੋਂ ਪਹਿਲਾਂ ਬੈਂਚ ਪੁੱਠੇ ਮਾਰ ਗਏ, ਇਹ ਮਹੀਨੇ ਡੇਢ ਮਹੀਨੇ 'ਚ ਚੌਥੇ ਵਾਰੀ ਹੋ ਚੱਲਿਆ ਜੀ ਇਹ।
ਤੁਸੀਂ ਕੋਈ ਕੰਪਲੇਂਟ ਕਰੀ ਹੋਈ ਕਿਤੇ?
ਹਾਂ ਜੀ, ਬਿਲਕੁਲ ਲਿਖਤੀ ਕਮੇਟੀ ਤੋਂ ਵੀ ਕੰਪਲੇਂਟ ਕਰਾਈ ਹੋਈ ਹੈ ਜੀ ਰਿਟਨ 'ਚ ਥਾਣੇ 'ਚ, ਪਰ ਉਹ ਆਉਂਦੇ ਆ, ਗੇੜਾ ਮਾਰਦਾ, ਐਡਮਿਨਿਸਟ੍ਰੇਸ਼ਨ ਆਉਂਦੀ ਹੈ, ਆ ਕੇ ਗੇੜਾ ਜਿਹਾ ਮਾਰ ਕੇ ਚਲੇ ਜਾਂਦੇ ਆ, ਕੋਈ ਕਾਰਵਾਈ ਕੁਛ ਨਹੀਂ ਹੁੰਦੀ, ਉਹੀ ਫੇਰ ਜ਼ੀਰੋ।
ਹਾਂ, ਕੋਈ ਪੁਲਿਸ, ਕੋਈ ਇਹਨਾਂ ਨੇ ਕੋਈ ਗੇੜਾ ਮਾਰਨ ਲਾਇਆ ਹੋਇਆ ਕੁਛ?
ਨਾ ਜੀ ਨਾ, ਕੋਈ ਕੋਈ ਨਹੀਂ ਜੀ, ਬਸ ਬੁਲਾਉਂਦੇ ਆ ਜਦੋਂ ਸਵੇਰੇ ਫੋਨ, ਮੈਂ ਸਵੇਰੇ ਫੋਨ ਕੀਤਾ ਸੀਗਾ, ਦੋ ਮੁਲਾਜ਼ਮ ਆਏ ਆ ਇੱਥੇ, ਆ ਕੇ ਗੇੜਾ ਜਿਹਾ ਮਾਰ ਕੇ ਆਪਣਾ ਦੋ ਫੋਟੋਆਂ ਜਿਹੀ ਖਿੱਚ ਕੇ ਚਲੇ ਗਏ।
ਹਾਂਜੀ। ਅੱਛਾ। ਹੂੰ ਹੂੰ
ਅਤੇ ਮੈਂ ਕਿਹਾ ਵੀ ਇੱਥੇ ਹੁਣ ਕੈਮਰੇ ਲੱਗੇ ਹੋਏ ਆ, ਇਹਨਾਂ ਦੀ ਕੋਈ ਫੁਟੇਜ ਵਗੈਰਾ ਹੋਰ ਉੱਧਰ ਉੱਧਰ ਤੋਂ ਕੋਈ ਨਾ ਕੋਈ ਦੇਖੋ, ਕਿਉਂਕਿ ਹੋਰ ਵੀ ਇੱਥੇ ਸੁਸਾਇਟੀਆਂ 'ਚ ਵੀ ਕੈਮਰੇ ਕੁਮਰੇ ਲੱਗੇ ਪਏ ਆ।
ਹੂੰ ਜੀ।
ਪਰ ਇਹ ਆ ਵੀ ਕੋਈ ਮਤਲਬ ਕਾਰਵਾਈ ਜ਼ੀਰੋ ਹੈ, ਕੁਛ ਨਹੀਂ ਹੈਗਾ।
ਜਿੱਦਣ ਕਰੀਬਨ ਇਹ ਲੱਖਾਂ ਰੁਪਏ ਦਾ ਮੈਂ ਸ- ਕਹਿ ਸਕਦਾ ਵੀ ਇਹ ਨੁਕਸਾਨ ਹੁਣ ਤੱਕ ਹੋ ਗਿਆ ਹਨਾ, ਇਹਦੀ ਭਰਪਾਈ ਵੀ ਲੋਕਾਂ ਦੇ ਪੈਸੇ ਤੋਂ ਹੀ ਹੋਣੀ ਆ।
ਹਾਂਜੀ ਹਾਂਜੀ, ਬਿਲਕੁਲ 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 ਹਾਂ, ਲੋਕਾਂ ਦਾ, ਗਰੀਬ ਲੋਕਾਂ ਦਾ ਪੈਸਾ ਕਮੇਟੀ 'ਚੋਂ ਇਹੀ ਇਕੱਠਾ ਕੋਈ ਕਿਸੇ ਰੂਪ 'ਚ ਦੇ ਰਿਹਾ, ਕੋਈ ਕਿਸੇ ਰੂਪ 'ਚ ਦੇ ਰਿਹਾ, ਕੋਈ ਟੈਕਸ ਹੈ, ਕੋਈ ਨਕਸ਼ੇ ਹੈਗੇ ਆ, ਕੋਈ ਇਸ ਕਰਕੇ ਆਹ ਜਿਹੜਾ ਲੋਕ ਪਤਾ ਨਹੀਂ ਜਿਹੜੇ ਕੋਈ ਵੀ ਕੋਈ ਗੱਲਬਾਤ ਹੈਗੀ ਹੈ ਜੀ ਸਾਹਮਣੇ ਆ ਕੇ ਬੰਦਾ ਕਰ ਲਵੇ, ਪਰ ਇਹਨਾਂ ਚੀਜ਼ਾਂ ਦਾ ਤਾਂ ਕੋਈ ਤੁਕ ਨਹੀਂ ਬਣਦਾ ਹੈਗਾ।
ਜੀ ਜੀ, ਸ਼ੁਕਰੀਆ। ਹਾਂ ਸਰ, ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਜੀਵ ਬਖਸ਼ੀ ਹੈ ਜੀ।
ਤੇ ਆਪਾਂ ਇੱਥੇ ਰਹਿੰਦੇ ਜ਼ੀਰਕਪੁਰ? ਕਿੱਥੇ?
ਹਾਂਜੀ, ਇੱਥੇ ਇਹ ਸਰ, ਇਹ ਪਾਰਕ ਸਾਡੇ ਲੋਕਾਂ ਦੀ ਲਾਈਫ ਲਾਈਨ ਹੈ।
ਹੈਲੋ, ਹਾਂ ਮੈਂ ਜੈਪਾਲ
ਠੀਕ ਹੈ।
ਇੱਥੇ ਸਵੇਰੇ ਸ਼ਾਮ ਦੋਨੋਂ ਟਾਈਮ, ਸਵੇਰੇ ਸੈਰ ਲਈ ਆਉਣਾ, ਸ਼ਾਮ ਨੂੰ ਟਹਿਲ ਕਦਮੀ ਲਈ ਆਉਣਾ, ਚਾਰ ਮਿੱਤਰਾਂ ਨੂੰ ਮਿਲਣਾ, ਕੁਛ ਬੱਚੇ ਆਉਂਦੇ ਨੇ,
ਬੋਲ ਰਿਹਾ ਜੀ। ਹਾਂਜੀ, ਘਰੇ ਹੀ ਸੀਗੇ? ਅੱਛਾ ਅੱਛਾ, ਚਲੋ ਮੈਂ ਇੱਧਰ ਆਏ ਸੀਗੇ ਅਸੀਂ ਫਰੈਸ਼ ਵਾਲੇ ਇੱਥੇ
ਹੂੰ
ਬੱਚਿਆਂ ਦੇ ਲਈ ਵੀ ਇਸ ਏਰੀਏ ਦੀ ਇਕਲੌਤਾ ਪਾਰਕ ਹੈ ਔਰ ਇਹ ਇੰਨਾ ਖੂਬਸੂਰਤ, ਕਿੰਨੀ ਮਿਹਨਤ ਨਾਲ ਇਹ ਬਣਿਆ ਹੋਏਗਾ।
ਆ ਗਏ। ਹਾਂ, ਮੈਂ ਤਾਂ ਹੀ ਬੁਲਾ ਰਿਹਾ। ਆ ਜਾਓ, ਹਲੇ ਉਹ
ਹੂੰ ਹੂੰ
ਅਸੀਂ ਤੇ ਇੱਥੇ ਆ ਕੇ ਬਾਹਰੋਂ ਵਸੇ ਹਾਂ
ਆਉਂਦੇ ਆ, ਉਹ ਵੀ ਫੁਟੇਜ ਦੇਖ ਰਹੇ ਆ।
ਜੀ।
ਔਰ ਅਸੀਂ ਤੇ ਇਹ ਸ਼ਾਮਲਾਟ ਜ਼ਮੀਨ ਸੀ, ਇਹ ਨਾਲ ਅ, ਸ਼ਮਸ਼ਾਨ ਘਾਟ।
ਸ਼ਮਸ਼ਾਨ ਘਾਟ ਸੀਗਾ ਇੱਥੇ।
ਆਪਾਂ ਤੇ ਕਹਿੰਦੇ ਹਾਂ ਕਿ ਇਹ ਤੇ ਲੋਹਗੜ੍ਹ ਦੇ ਪੁਰਖਿਆਂ ਦੀ ਦੇਣ ਹੈ
ਹਾਂ, ਕਮਰੇ 'ਚ ਹੈਗਾ, ਬਾਕਸ ਹੈਗਾ।
ਹੂੰ।
ਕਿ ਜਿਹਦੇ ਲਈ ਅਸੀਂ ਥੈਂਕਫੁਲ ਹੈਗੇ ਹਾਂ ਕਿ ਇਸ ਕੰਕਰੀਟ ਦੇ ਜੰਗਲ ਦੇ ਵਿੱਚ ਸਾਨੂੰ ਇੱਕ ਵਧੀਆ ਜਗ੍ਹਾ ਮਿਲੀ ਹੋਈ ਹੈ ਉੱਠਣ ਬੈਠਣ ਲਈ, ਖੇਲਣ ਕੁੱਦਣ ਲਈ, ਮੀਟਿੰਗਾਂ ਕਰਨ ਲਈ ਜਾਂ ਕਿਸੇ ਐਡੇ ਹਰਿਆਲੀ ਵਾਲਾ ਮਾਹੌਲ ਤੁਹਾਨੂੰ ਕਿਧਰੇ ਨਹੀਂ ਮਿਲੇਗਾ ਜ਼ੀਰਕਪੁਰ ਦੇ ਵਿੱਚ, ਸਾਨੂੰ ਤੇ ਇਹੀਓ ਲੱਗਦਾ।
ਨਹੀਂ, ਹਾਲੇ ਫੋਟੋ ਕਿੱਦਾਂ ਕਢਾਣੇ?
ਤੇ ਇਹਦੇ ਬਾਰੇ ਦੱਸੋ ਜਿਹੜਾ ਇਹ।
ਇਹ ਸਰ ਹੁਣ ਇਹ ਚੀਜ਼ ਜਿਹੜੀ ਹੈਗੀ ਆ, ਦੇਖੋ, ਇਹ ਬੱਚਿਆਂ ਦੇ ਲਈ
ਹਾਂ
ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹ।
ਐਡੀ ਮਿਹਨਤ ਦੇ ਨਾਲ ਇਹ ਟੈਂਡਰ ਹੁੰਦੇ ਨੇ ਸਿੱਧੇ, ਕਿੱਡੇ ਲੰਬੇ ਲੰਬੇ ਕੰਮ ਨੇ ਇਹ, ਤੁਹਾਨੂੰ ਪ੍ਰੋਸੈਸ ਕਿੰਨੇ ਪਾਸ ਕਰਾਉਣਾ ਕੋਈ ਸੌਖਾ ਨਹੀਂ ਹੈ।
ਜੀ। ਜੀ।
ਦੇਖੋ, ਬੇੜਾ ਗਰਕ ਕਰਕੇ ਚੌਥੀ ਵਾਰੀ ਹੋ ਗਈ ਆ।
ਹੂੰ ਹੂੰ
ਚਾਰ ਅਗਸਤ ਨੂੰ ਪਹਿਲੀ ਵਾਰੀ ਹੋਇਆ, ਚਾਰ ਅਗਸਤ ਨੂੰ ਪਹਿਲੀ ਵਾਰੀ ਹੋਇਆ, ਫਿਰ ਤੁਹਾਡਾ ਸੋਲਾਂ ਅਗਸਤ ਨੂੰ ਹੋਇਆ, ਉਸ ਤੋਂ ਬਾਅਦ ਵੀ ਇੱਕ ਅੱਧੀ ਵਾਰੀ ਹੋਇਆ।
ਹੂੰ ਹੂੰ ਜੀ।
ਹੁਣ ਇਹ ਦੇਖ ਲਓ ਕਿ ਹੁਣ ਇਹ ਕੱਲ੍ਹ ਰਾਤੀ ਫੇਰ ਗੁਲ ਖਿਲਾ ਗਏ ਨੇ।
ਸਪੋਜ਼ ਕਰੋ ਹੁਣ ਵੀ ਪ੍ਰਸ਼ਾਸਨ ਜੇ ਕੁਝ ਨਹੀਂ ਕਰਦਾ ਤੇ ਤੁਸੀਂ ਪ੍ਰੋਟੈਸਟ
ਸਰ ਨੈਚੁਰਲੀ ਇਹ ਸਰ ਪ੍ਰਸ਼ਾਸਨ ਨੂੰ ਚੌਥੀ
ਹਾਂ,
ਕਰੋਗੇ ਤਾਂ
ਵਾਰੀ ਹੁਣ ਤੇ
ਜੇ ਨਹੀਂ
ਕਿੱਦਾਂ ਕੀ?
ਜ਼ਿੰਮੇਵਾਰੀ ਤੇ ਸਰ ਕਿਸੇ ਨੂੰ ਤੇ ਰਿਸਪੌਂਸਿਬਿਲਟੀ ਲੈਣੀ ਪਏਗੀ ਇਸ ਦੀ।
ਕਰਦਾ ਜੀ, ਫਿਰ ਕੋਈ ਨਾ ਕੋਈ ਪ੍ਰਸ਼ਾਸਨ ਦੇ ਖਿਲਾਫ ਕਰਾਂਗੇ।
ਇਸ ਦੇ ਵਿੱਚ ਅਸੀਂ ਲੋਕ ਤੇ ਬੇਬਸ ਹੈਗੇ ਹਾਂ, ਪਰ ਅਸੀਂ ਤੇ ਪ੍ਰਸ਼ਾਸਨ ਤੱਕ ਤੁਹਾਡੇ ਜ਼ਰੀਏ ਆਪਣੀ ਆਵਾਜ਼ ਪਹੁੰਚਾ ਸਕਦੇ ਹਾਂ, ਅਸੀਂ
ਹਾਂਜੀ।
ਜੀ ਜੀ।
ਤੇ ਹੋਰ ਕੁਝ ਨਹੀਂ ਕਰ ਸਕਦੇ sir.
Thank you, thank you, thank you, thank you.
Thank you.